ਲੈ ਕੇ ਦਸਤ ਪੰਜਾ ਸੌ ਦਾ ਸਿੱਖ ਨਾਲ ਜੀ, ਦੇ ਵਧਾ ਵਧਾਈ ਕੀਤਾ ਆ ਕਮਾਲ ਜੀ। ਕਿਲੇ ਵਿੱਚ ਤੈਨੂੰ ਨੌਕਰੀ ਦਵਾਈ ਹੈ, ਮੈਨੂੰ ਕੀ ਖਵਾਉਣਾ ਕੱਲ ਈਦ ਆਈ ਹੈ, ਮੈਨੂੰ ਕੀ ਖਵਾਉਣਾ ਕੱਲ ਈਦ ਆਈ ਹੈ। ਹੋ ਤੇਰੇ ਉੱਤੇ ਖੁਸ਼ੀ ਪਾਤਸ਼ਾਹ ਦੀ ਹੋਈ ਹੈ, ਤੇਰੇ ਜਿਹਾ ਉਹਨੂੰ ਨਾ ਪਿਆਰਾ ਕੋਈ ਹੈ। ਚਾਲੀ ਸੌ ਦੀ ਥੈਲੀ ਤੇਰੀ ਝੋਲੀ ਪਾਈ ਹੈ, ਮੈਨੂੰ ਕੀ ਖਵਾਉਣਾ ਕੱਲ ਈਦ ਆਈ ਹੈ, ਮੈਨੂੰ ਕੀ ਖਵਾਉਣਾ ਕੱਲ ਈਦ ਆਈ ਹੈ। ਰੱਜ ਰੱਜ ਖਾਣੇ ਅਸਾਂ ਨੇ ਕਬਾਬ ਜੀ, ਰੱਜ ਰੱਜ ਨਾਲੇ ਪੀਣੀ ਹੈ ਸ਼ਰਾਬ ਜੀ। ਫਿਰਨੀਆਂ ਪਲਾਓ ਜਰ ਦੇ ਮਠਿਆਈ ਹੈ, ਮੈਨੂੰ ਕੀ ਖਵਾਉਣਾ ਕੱਲ ਈਦ ਆਈ ਹੈ, ਮੈਨੂੰ ਕੀ ਖਵਾਉਣਾ ਕੱਲ ਈਦ ਆਈ ਹੈ। ਭਾਗਾਂ ਨਾਲ ਅੱਲਾ ਨੇ ਦਿਹਾੜਾ ਆਉਂਦਾ ਹੈ, ਯਾਰਾਂ ਨਾਲ ਯਾਰ ਖੁਸ਼ੀਆਂ ਮਨਾਉਂਦਾ ਹੈ। ਹੁਣ ਰੰਗ ਰਾਗ ਤੇ ਖੁਸ਼ੀ ਸਵਾਈ ਹੈ, ਮੈਨੂੰ ਕੀ ਖਵਾਉਣਾ ਕੱਲ ਈਦ ਆਈ ਹੈ, ਮੈਨੂੰ ਕੀ ਖਵਾਉਣਾ ਕੱਲ ਈਦ ਆਈ ਹੈ। ਸ਼ੇਰ ਸਿੰਘ ਸਾਰੇ ਤੁਧ ਨੂੰ ਪਿਆਰ ਦੇ, ਮਿਲੇ ਤਾਂ ਭਰਾਵਾਂ ਜੱਫੇ ਮਾਰਦੇ, ਮਿਲੇ ਤਾਂ ਭਰਾਵਾਂ ਵਾਂਗ ਜੱਫੇ ਮਾਰਦੇ। ਖੌਰੇ ਕੀ ਤੂੰ ਬੂਟੀ ਘੋਲ ਕੇ ਪਲਾਈ ਹੈ, ਮੈਨੂੰ ਕੀ ਖਵਾਉਣਾ ਕੱਲ ਈਦ ਆਈ ਹੈ, ਮੈਨੂੰ ਕੀ ਖਵਾਉਣਾ ਕੱਲ ਈਦ ਆਈ ਹੈ।